ਹਰ ਕੀ ਮਾਮਲਾ ਕੀ ਹੋਇਆ ਦੋਜ਼ਰੇ ਬਹਿਲਾ ਦੇ ਵਿੱਚ ਲਾਸ਼ਾਂ ਮਿਲੀਆਂ। ਉਹ ਹਾਂਜੀ ਅੱਜ ਸ਼ਾਮ ਨੂੰ ਕੰਟਰੋਲ ਰੂਮ ਕੋਲ ਸਾਡੇ ਇੱਕ ਸੂਚਨਾ ਪ੍ਰਾਪਤ ਹੋਈ ਸੀ ਕਿ ਇੱਕ ਅਬਲ ਖਾਨੇ ਦੇ ਕਾਫੀ ਇਨਫਲੂਐਂਸ਼ੀਅਲ ਫੈਮਿਲੀ ਚੋਂ ਜ਼ਿੰਮੇਦਾਰਾਂ ਦੀ ਵਿਨੇ ਪ੍ਰਤਾਪ ਤੇ ਉਹਨਾਂ ਦਾ ਬੇਟਾ ਸੂਰੇ ਪ੍ਰਤਾਪ ਹੈ ਜਿਹਨਾਂ ਦਾ ਕੀ ਮਰਡਰ ਹੋਇਆ ਗੋਲੀਆਂ ਮਾਰ ਕੇ ਤੇ ਅਸੀਂ ਮੌਕੇ ਤੇ ਆਏ ਹਾਂ। ਇਸ ਮੌਕੇ ਤੇ ਹੁਣ ਸਾਰੀ ਫੋਰੈਂਸਿਕ ਟੀਮਸ ਵੀ ਬੁਲਾਈਆਂ ਸਾਰੀ ਪੁਲਿਸ ਨੂੰ ਬੁਲਾਈ ਨਾ ਸ਼ੁਰੂ ਆਰੰਭ ਕਰਕੇ ਤੇ ਜਲਦੀ ਦੋਸ਼ੀਆਂ ਨੂੰ ਫੜਨ ਦੀ ਕੋਸ਼ਿਸ਼ ਕੀਤੀ। ਅਸਲ ਕਾਰਨ ਕੀ ਰਗੂ ਰੰਜਸ਼ ਹੈ ਦੂਸਰੀ ਸੇ ਨਾ। ਕਈ ਐਂਗਲਸ ਨੇ ਜੀ ਅਸੀਂ ਹਜੇ ਦੇਖ ਰਹੇ ਹਾਂ। ਅਜੇ ਕੁਝ ਨਹੀਂ। ਕਿ ਮਾਮਲਾ ਕੀ ਹੋਇਆ? ਦੋਜ਼ਰੇ ਬਹਿਲਾ ਦੇ ਵਿੱਚ ਲਾਸ਼ਾਂ। ਹਾਂਜੀ ਅੱਜ ਸ਼ਾਮ ਨੂੰ ਕੰਟਰੋਲ ਰੂਮ ਕੋਲ ਸਾਡੇ ਇੱਕ ਸੂਚਨਾ ਪ੍ਰਾਪਤ ਹੋਈ ਸੀ। ਕੀ ਇੱਕ ਅਬਲ ਖਾਨੇ ਦੇ ਕਾਫੀ ਇਨਫਲੂਐਂਸ਼ੀਅਲ ਫੈਮਿਲੀ ਚੋਂ ਜ਼ਿੰਮੇਦਾਰਾਂ ਦੀ ਵਿਨੇ ਪ੍ਰਤਾਪ ਤੇ ਉਹਨਾਂ ਦਾ ਬੇਟਾ ਸੂਰਜ ਪ੍ਰਤਾਪ ਹੈ ਜਿਹਨਾਂ ਦਾ ਕੀ ਮਰਡਰ ਹੋਇਆ ਗੋਲੀਆਂ ਮਾਰ ਕੇ ਤੇ ਅਸੀਂ ਮੌਕੇ ਤੇ ਆਏ ਹਾਂ ਤੇ ਮੌਕੇ ਤੇ ਹੁਣ ਸਾਰੀ ਫੋਰੈਂਸਿਕ ਟੀਮਸ ਵੀ ਬੁਲਾਈਆਂ ਸਾਰੀ ਪੁਲਿਸ ਡੰਗਾਈ ਨਾ ਸ਼ੁਰੂ ਆਰੰਭ ਕਰਕੇ ਜਲਦੀ ਦੋਸ਼ੀਆਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਕਾਰਨ ਕੀ ਰੈਗੂਲਰ ਰੰਜਸ਼ ਹੈ ਦੂਸਰੀ ਸੀ ਨਾ ਕਈ ਐਂਗਲਸ ਨੇ ਜੀ ਅਸੀਂ ਹਜੇ ਦੇਖ ਰਹੇ ਹਾਂ ਅਜੇ ਕੁਝ ਕਲੀਅਰ ਨਹੀਂ ਹੈ ਇਸ ਇਸ ਸਟੇਜ ਤੇ ਦੱਸਣਾ ਵਾਜਬ ਨਹੀਂ ਹੋਏਗਾ ਕਿੰਨੇ ਕਵਜੇ ਸਿਰਫ ਸਾਨੂੰ ਸੂਚਨਾ ਆਈ ਹੈ ਇਹ ਤਕਰੀਬਨ ਸਾਨੂੰ ਸਾਢੇ 7 ਵਜੇ ਦੇ ਕਰੀਬ ਸਾਨੂੰ ਸੂਚਨਾ ਕੰਟਰੋਲ ਰੂਮ ਤੇ ਆਈ ਸੀ ਕੋਈ ਨਾ ਨੇ ਰਿਟਰਨ ਦੇ ਵਿੱਚ ਨਾਮ ਵਗੈਰਾ ਤੱਕ ਨਹੀਂ ਨਹੀਂ ਰਿਟਰਨ ਤਾਂ ਕੁਝ ਨਹੀਂ ਹੈ ਜੀ ਹਜੇ ਮੌਕੇ ਤੇ ਹੀ ਆਏ ਹਨ ਇਹਨਾਂ ਦੀਆਂ ਲਾਸ਼ਾਂ ਪਈਆਂ ਫੋਰੈਂਸਿਕ ਟੀਮ ਬੁਲਾਈ ਹੈ सीन ऑफ क्राइम ਨੂੰ ਪ੍ਰੋਪਰਲੀ ਸਟੱਡੀ ਕਰਕੇ ਫੋਰੈਂਸਿਕ ਐਵਿਡੈਂਸ ਕਲੈਕਟ ਕਰਕੇ ਤੇ ਫਰਦਰ ਇਨਵੈਸਟੀਗੇਸ਼ਨ ਅਸੀਂ ਕਰਾਂਗੇ